ਲਓ ਜੀ 85।
1000 ਛੱਡ ਦਾਂਗੇ ਹੋਰ।
ਲਓ ਜੀ 83,000 ਦੀ।
83,000 ਦੀ। 83 ਦੀ ਕਰ ਦਿੰਨੇ, ਕੋਈ ਗੱਲ ਹੀ ਨਹੀਂ ਜਰਾ।
ਲਓ ਜੀ 83,000 ਦੀ, ਦੂਜਾ ਸੂਆ, ਮੂੰਹ 6 ਦੰਦ।
ਉਹਦੇ ਚੋਂ ਵੀ ਥੋੜਾ ਬਹੁਤਾ ਛੋਟ ਛੱਪਾ ਪਿਆਰ ਮੁਹੱਬਤ ਨਾਲ ਕਰ ਦਾਂਗੇ। ਅਜੇ ਤਾਂ ਤੇ ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਬਣ ਗਿਆ ਕੋਕਾ, ਕੋਕਾ ਤੇ ਨੇ ਅੱਜ ਦੇ ਵਾਰ ਨੂੰ ਬਣਾਉਣਾ ਕਰਮਾਂ ਵਾਲੀ ਨੇ ਤੇ ਕੋਕਾ ਤੇ।
ਹਾਂਜੀ, ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਮੈਂ ਗੁਰਲਾਲ ਸਿੰਘ ਸਵਾਗਤ ਕਰਦਾ ਤੁਹਾਡਾ ਭਾਊ ਅਨੋਖ ਸਿੰਘ ਫਾਰਮ ਤੇ। ਅੱਜ ਆਪਾਂ ਭੈਣ ਭਰਾਵਾਂ ਨੂੰ ਕੋਈ ਟੋਟਲ 5 ਨਗ ਵਿਖਾਵਾਂਗੇ। ਦੋ ਤਾਜ਼ੀਆਂ ਸੂਈਆਂ ਵਾ ਤੇ ਦੋ ਤੋਕੜਾਂ ਗੱਭਣਾਂ ਤੇ ਇੱਕ ਗੱਭਣ ਦੂਜੇ ਸੂਏ ਦੀ। ਟੋਟਲ 5 ਨਗ ਵਿਖਾਵਾਂਗੇ। ਨਗ ਹੋਰ ਵੀ ਹੈਗੇ ਆ, ਪਰ ਅੱਜ ਆਪਾਂ 5 ਨਗ ਭੈਣ ਭਰਾਵਾਂ ਦੀ ਕਚਹਿਰੀ 'ਚ ਪੇਸ਼ ਕਰਾਂਗੇ ਤੇ ਕੱਲੇ ਕੱਲੇ ਐਨੀਮਲ ਦੀ ਆਪਾਂ ਡਿਟੇਲ ਲਵਾਂਗੇ ਭਾਊ ਅਨੋਖ ਸਿੰਘ ਜੀ ਤੋਂ ਤੇ ਐਡਰੈਸ ਆਪਾਂ ਭਾਊ ਜੀ ਤੋਂ ਪੁੱਛ ਲੈਂਦੇ ਆ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਸਾਰੇ ਭੈਣ ਭਰਾਵਾਂ ਅੱਗੇ ਬੇਨਤੀ ਕਰਦਾ ਵਾਂ ਕਿ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਕਿ ਜਾਂ ਕਿਸੇ ਵੀ ਲੋੜਵੰਦ ਤੋਂ ਇਹ ਵੀਡੀਓ ਪਹੁੰਚ ਸਕੇ। ਤੇ ਆਓ ਕਰਦੇ ਹਾਂ ਵੀਡੀਓ ਸ਼ੁਰੂ, ਕਰਦੇ ਹਾਂ ਗੱਲਬਾਤ ਭਾਊ ਨਾਲ ਤੇ ਲੈਂਦੇ ਹਾਂ ਪੂਰੀ ਡਿਟੇਲ। ਸਤਿ ਸ਼੍ਰੀ ਅਕਾਲ ਭਾਊ ਜੀ,
ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਸਭ ਠੀਕ ਠਾਕ।
ਤੇ ਵੈਸੇ ਤਾਂ ਮੈਂ ਭੈਣ ਭਰਾਵਾਂ ਨੂੰ ਦੱਸ ਹੀ ਦਿੱਤਾ ਤੇ ਪਰ ਤੁਸੀਂ ਵੀ ਦੱਸ ਦਿਓ ਆਪਾਂ ਕਿੰਨੇ ਨਗ ਵਿਖਾਉਣੇ ਅੱਜ ਭਲਾ?
ਆਪਾਂ ਕੀ ਨਾ ਵਾ ਪੰਜ ਨਗ ਵਿਖਾਉਣੇ ਆ ਤੇ ਦੋ ਸੱਜਣਾ ਵਾ ਤੇ ਨਾਲੋਂ ਨਾਲ ਡਿਟੇਲ ਦੱਸ ਦਿੰਨੇ ਆ।
ਠੀਕ ਆ ਜੀ, ਠੀਕ ਆ ਭਾਊ ਜੀ, ਠੀਕ ਆ। ਹੋਰ ਸਿਹਤਾਂ ਕਾਇਮ ਆ?
ਸਿੱਧਾ ਕਾਇਮ, ਰੇਟ ਬਹੁਤ ਜਾਇਜ਼ ਰੱਖਾਂਗੇ।
ਬਿਲਕੁਲ ਜਾਇਜ਼।
ਹਾਂਜੀ, ਜਾਇਜ਼ ਰੱਖਾਂਗੇ ਆਪਾਂ।
ਆਪਾਂ ਅੱਗੇ ਵੀ ਭੈਣ ਭਰਾਵਾਂ ਨੂੰ ਦੱਸਿਆ ਵਾ ਕਿ ਆਪਾਂ ਆਹ ਚੈਨਲ ਤੇ ਰੇਟ ਬਿਲਕੁਲ ਜਾਇਜ਼ ਪਾਵਾਂਗੇ ਤੇ ਭੈਣ ਭਰਾਵਾਂ ਦੇ ਸਹਿਯੋਗ ਨਾਲ ਆਪਾਂ ਚੈਨਲ ਸਟਾਰਟ ਕੀਤਾ। ਬਹੁਤ ਹੀ ਪਿਆਰ ਦਿੰਦੇ ਆ, ਮੈਂ ਦਿਲੋਂ ਧੰਨਵਾਦ ਕਰਦਾ ਵਾਂ ਕਿ ਇੰਨਾ ਪਿਆਰ ਦਿੰਦੇ ਆ ਤੇ ਇਦਾਂ ਹੀ ਪਿਆਰ ਦਿੰਦੇ ਰਹੋ ਤੇ ਦਿਨੋਂ ਦਿਨ ਆਪਾਂ ਆਪਣੀ ਫੈਮਿਲੀ, YouTube family ਵੱਡੀ ਕਰੀਏ ਤੇ ਤੁਹਾਡੇ ਵਾਸਤੇ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਹੀਏ। ਕਰੀਏ ਭਾਊ ਜੀ ਸ਼ੁਰੂ?
ਹਾਂ, ਕਰੀਏ।
ਤੇ ਆ ਪਹਿਲੇ ਨੰਬਰ ਤੇ ਜਿਹੜੀ ਬੱਜੀ ਆ, ਇਹਦੀ ਆਪਾਂ ਡਿਟੇਲ ਲੈ ਲਈਏ।
ਇਹ ਕੀ ਨਾ ਇਹਨੂੰ ਹੋ ਗਏ ਆ ਮੇਰੇ ਹਿਸਾਬ ਚ 10 ਕੁ ਦਿਨ, 9 ਹੋ ਗਏ, 10 ਕੁ ਦਿਨ ਦੇ ਅੰਦਰ ਬਾਹਰ ਸੂਈ ਨੂੰ ਹੋ ਗਿਆ ਤੇ ਇਹ ਮੈਲਾ ਨਹੀਂ ਚਲਾਇਆ ਤੇ ਇਹ ਇਸ ਵੇਲੇ 14 ਲੀਟਰ ਤੇ ਚੱਲਣ ਡਈ ਆ।
ਮਤਲਬ ਭੈਣ ਭਰਾਓ 14 ਲੀਟਰ ਤੇ ਚੱਲਣ ਡਈ ਆ। ਇਹ ਨਹੀਂ 14 ਕਹਿਣ ਡਿਆ, 14 ਹੋਊ ਨਾ, ਕੋਈ ਵੀ ਭੈਣ ਭਰਾ ਆਣ ਕੇ
ਮਤਲਬ ਦੋਵੇਂ ਟਾਈਮ ਚਵਾਵੇ ਤੇ ਹਾਂ,
ਮਤਲਬ ਨਾ ਹੀ ਕੋਈ ਨਹੀਂ, ਜਿੰਨਾ ਚਿਰ ਤਸੱਲੀ ਨਹੀਂ ਹੁੰਦੀ ਆਪਣੀ ਚਵਾਈ ਕਰੇ।
ਕੋਈ ਇਹ ਨੀ ਗਾ ਪਹੂ ਨੂੰ ਟਾਈਮ ਲਾਉਣਾ ਵਾ, ਦੋਵੇਂ ਟਾਈਮ ਐ ਤਿੰਨ ਤਿੰਨ ਥੱਲੀਆਂ ਕਰੇ ਆਣ ਕੇ।
ਬਾਕੀ ਆ ਤੁਸੀਂ ਮਿਲਕ ਵੇਨ ਚੈੱਕ ਕਰ ਸਕਦੇ ਜੇ ਤੇ ਬਾਕੀ ਹਰੇ ਬੱਚੇ ਦੇ ਥੱਲੇ ਨਾੜੂ ਨਾਲ ਆ, ਕੋਈ ਭੈਣ ਭਰਾ ਵੇਖ ਸਕਦਾ ਵਾ।
ਨਾੜੂ ਦਿਖਾ ਕੇ ਇੱਕ ਦੂਜੇ ਇਕੱਠੇ ਵੱਜਦੇ ਰਹਿੰਦੇ ਆ। ਅਜੇ ਮੈਲਾ ਨਹੀਂ ਮੱਝ ਨੇ ਮਾਰਿਆ।
ਤੇ ਇਹ ਆਪਾਂ ਗੱਭਣੀ ਲਿਆਂਦੀ ਆ, ਆਪਣੇ ਕੋਲ ਸੂਈ ਆ।
ਗੱਬਣ ਗੱਬਣ ਗੱਬਣ, ਆਪਣੇ ਕੋਲ ਸੂਈ ਸਵਾਈ ਆ ਤੇ ਕੋਈ ਇਹਨੂੰ ਦੂਜੇ ਲਾ ਲੇ, ਕੋਈ ਤੀਜੇ ਲਾ ਲੇ ਸੂਆ।
ਤੇ ਖੋਲ ਕੇ ਉਹ ਤੇ ਚਲੋ ਸਮਝ ਆ ਕਿਸੇ ਵੀ ਭੈਣ ਭਰਾ ਦੀ, ਤੇ ਖੋਲ ਕੇ ਆਪਾਂ ਵਿਖਾ ਦਈਏ।
ਹਾਂ, ਮੈਂ ਖੋਲ ਕੇ ਵਿਖਾਉਣਾ।
ਬਾਕੀ ਆ ਤੁਸੀਂ ਬਹਿਣੀ ਬਾਈ ਤੋਂ ਚੈੱਕ ਕਰ ਸਕਦੇ ਜੇ ਆਰਡਰ।
ਪੋਲੀ ਬਹੁਤ ਆ।
ਬਾਕੀ ਨਾੜਾਂ ਨੂੜਾਂ ਸਾਰੇ ਸਰੀਰ ਤੇ ਬਹੁਤ ਆ,
ਆ ਜਾ ਕਰਮਾਂ ਵਾਲੀਏ, ਆ ਜਾ।
ਬੱਚੇ ਦਾ ਕਰਦੀ ਆ।
ਬੱਚੇ ਦਾ ਬਹੁਤਾ ਕਰ, ਆ ਜਾ ਆ ਜਾ ਆ ਜਾ, ਕੋਈ ਨੀ, ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ।
ਚੱਲ ਪੁੱਤ।
ਬੱਚੇ ਦਾ ਤੇ ਬਹੁਤ ਕਰ।
ਬਾਕੀ ਹਾਈਟ ਵੀ ਚੰਗੀ ਆ ਤੇ ਜੰਮੀ ਪਲੀ ਵੀ ਚੰਗੀ ਆ, ਮਤਲਬ ਸੂ ਕੇ ਵੀ ਰਾਜੀ ਰਹੀ ਆ ਭਾਊ ਜੀ।
ਹਾਂ, ਨਹੀਂ ਤੇ ਕਈ ਸੂਕੇ ਪਹੂ ਲਿੱਸੇ ਹੋ ਜਾਂਦੇ ਨਾ, ਤੇ ਸੂਕੇ ਵੀ ਰਾਜੀ ਰਹੀ ਆ, ਸੂਕੇ ਵੀ ਨਾ ਰਾਜੀ ਰਹੀ ਆ। ਆ ਮੂੰਹ ਦੀ ਬੜੀ ਕੱਚੀ ਆ, ਮਤਲਬ ਕੋਈ ਗੱਲਬਾਤ ਨਹੀਂ, ਜੋ ਕੁਛ ਦੇਣਾ ਹੋਵੇ ਮਰਜ਼ੀ ਵੇ ਹੈ ਆਪਣੇ ਆਪ ਨਾ।
ਬਾਕੀ ਮੂੰਹ ਦੀ ਵੀ ਆ ਤੁਸੀਂ ਚੈੱਕ ਕਰ ਸਕਦੇ ਜੇ। ਬਿਲਕੁਲ ਜੀ ਬਿਲਕੁਲ।
ਆ ਜਾ, ਆ ਜਾ।
ਬਾਕੀ ਜਿੰਨਾ ਲੇਵਾ ਗਾਂ ਆ ਉਨਾ ਹੀ ਪਛਾਂ ਕਰਮ ਵਾਲੀ ਦਾ।
ਪੰਡਾ ਪਾਈ ਫਿਰਦੀ ਆ ਤੇ ਪੋਲੀ ਬੜੀ ਆ, ਚਵਾਈ ਦੀ ਨਹੀਂ ਪਾ।
ਬਾਕੀ ਪੀਵੀ ਦੇ ਪਾੜਿਆਂ ਪਾਵਿਆਂ ਵਰਗੇ ਥਣ ਆ ਤੇ ਧਾਰ ਬਿਲਕੁਲ ਮੋਟੀ ਤੇ ਐ ਪੋਲੀ ਰੂੰ ਵਰਗੀ, ਭਾਵੇਂ ਕੋਈ ਜਵਾਕ ਆਪਣੀ ਜਾੜ ਸਿੱਖ ਲੇ।
ਪੋਲੀ
ਆ ਤੁਸੀਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਜੀ।
ਮੈਂ ਨਾ ਭਾਵੇਂ ਸਾਰਾ ਟੱਬਰ ਵਾਰੀ ਵਾਰੀ ਬਈ ਜਾਣੇ, ਇੰਨੀ ਕੁ ਪੋਲੀ ਆ ਤੇ ਜਿੱਥੇ ਚਲ ਗਈ ਉਹ ਕੋਈ ਆਖੂ ਮੈਂ ਚੋਣਾ, ਕੋਈ ਆਖੂ ਮੈਂ ਚੋਣੀ, ਇੰਨੀ ਕੁ ਪੋਲੀ ਆ ਤੇ।
ਤੇ ਭਾਊ ਜੀ ਫਿਰ ਆਪਾਂ ਕੀ ਡਿਮਾਂਡ ਕਰਦੇ ਆ?
ਇਹ ਦੇ ਲੈ ਭਾਵੇਂ ਕੋਈ ਇਹਦਾ 140 ਮੰਗੀਏ, 35 ਮੰਗੀਏ, 30 ਮੰਗੀਏ, ਇਹ ਹਾਂ ਨਾ ਜਿਹੜੀ ਆ ਇੱਕ 25 ਦੀ ਦੇਣੀ ਆ।
ਇੱਕ ਪੰਜੀ ਦੀ ਭਾਊ ਜੀ?
ਹਾਂ ਨਾ ਆਪਾਂ ਇੱਕ 24 ਚੋਂ ਛੋੜ ਛੱਪਾ ਕਰ ਦਾਂਗੇ ਥੋੜਾ ਬਹੁਤਾ। ਪਹਿਲਾਂ ਆਣ ਕੇ ਦੋ ਟਾਈਮ ਕੋਈ ਚਵਾ ਕੇ ਵੇਖੇ, 14 ਕੱਢਦੀ ਆ, 15 ਕੱਢਦੀ ਆ, ਕਿੰਨਾ ਕੱਢਦੀ, ਪਹਿਲਾਂ ਦੋ ਟਾਈਮ ਆਣ ਕੇ ਚਵਾ ਕੇ ਵੇਖੇ।
ਲੋ
ਅਜੇ ਮੱਝ ਨੇ ਮੈਲਾ ਨਹੀਂ ਚਲਾਇਆ।
ਲੋ ਕਿਸਾਨ ਵੀਰੋ, ਆਪਣਾ ਸਾਈ ਬਿਆਨਾ ਕਰਕੇ ਆਪਣੀ ਤਸੱਲੀ ਕਰੋ, ਨਰਖ ਪਰਖ ਕਰੋ ਤੇ ਲੀਟਰ ਮਰਾ ਕੇ ਖੜੋ।
ਹਾਂ, ਆਰਾਮ ਨਾਲ 15 16 ਚਵਾ ਜੂ ਮੈਲਾ ਮਾਰ ਕੇ।
ਚਵਾਜੂਗੀ ਚਵਾਜੂਗੀ, ਮੈਲਾ ਮਾਰ ਕੇ ਕਿਲੋ 2 ਕਿਲੋ ਦੇ ਡੰਗਰ ਨੇ ਵਧਣਾ ਹੀ ਹੁੰਦਾ।
ਹਾਂ, ਆਰਾਮ ਨਾਲ। ਹਾਂ, ਆਰਾਮ ਨਾਲ ਤੇ 14 ਕਿਲੋ ਤੇ ਹੁਣ ਚੱਲਣ ਦੀ, ਕਿਲੋ 2 ਕਿਲੋ ਤੇ ਉਹਦੇ ਮਗਰ ਕੱਟਾ ਵਾ ਤੇ ਇਹਦੇ ਮਗਰ ਕੱਟੀ ਆ।
ਤੇ ਅੱਗੇ ਇਹਦੇ ਮਗਰ ਕੱਟਾ ਨਾ ਇਹਦੇ। ਠੀਕ ਆ ਜੀ,
ਇਹਨੂੰ ਜਾਣੀ ਕਿ ਅੱਜ ਬੋਲੇ ਬਾਹਰ ਹੀ ਨਿਕਲੀ ਆ, ਪੰਜਵਾਂ ਕੁ ਦਿਨ ਜਾਂਦਾ।
ਆ ਤੁਸੀਂ ਚੈੱਕ ਕਰ ਸਕਦੇ ਜੇ। ਤੇ ਸੂਆ ਆਪਣੇ ਭਾਊ ਜੀ?
ਇਹ ਸਿੰਘ ਪਿਓਰ ਦੋ ਦੂਜੇ ਸੂਏ ਪਿਓਰ।
ਠੀਕ ਆ ਭਾਊ ਜੀ, ਇਹ ਵੀ ਖੋਲ ਦਈਏ, ਵਿਖਾ ਦਈਏ ਭੈਣ ਭਰਾਵਾਂ ਨੂੰ।
ਖੋਲ ਵਿਖਾ ਦੇ, ਵਿਖਾ ਦੇ। ਬਸ ਓਏ, ਚੋਣ ਚ ਬੜੀ ਪੋਲੀ ਇਹਦੀ,
ਬਾਕੀ ਕੋਈ ਬਾਈਸ਼ ਆਈ ਨਹੀਂ ਆ ਤੇ ਚੋਣ ਚ ਐ ਇੱਕ ਨੰਬਰ ਹੋਊਗੀ।
ਚੋਣ ਚ ਤੇ ਨਾ ਸਿਰਾ ਹੀ ਆ ਤੇ। ਬਸ ਓਏ, ਬਸ ਆ ਜਾ, ਆ ਜਾ, ਆ ਜਾ, ਆ ਜਾ।
ਪਿਓਰ ਦੂਜਾ ਸੂਆ ਤੇ ਹਾਈਟ ਬਹੁਤ ਚੰਗੀ ਆ ਭਾਊ ਜੀ।
ਪੈਰ ਖੋਲ ਲਿਆ।
ਚੱਲ ਪੁੱਤ ਕਰਮ ਵਾਲੀਏ।
ਆ ਜਾ, ਆ ਜਾ, ਆ ਜਾ। ਬੜਾ ਤਾਂ ਬਹੁਤਾ ਤੇ ਕਰ।
ਆਹੋ, ਤਾਜ਼ੀਆਂ ਸੂਈਆਂ ਨੇ,
ਆ ਜਾ, ਆ ਜਾ, ਆ ਜਾ, ਆ ਜਾ, ਆ ਜਾ ਕਰਮਾਂ ਵਾਲੀ, ਆ ਜਾ, ਆ ਜਾ, ਆ ਜਾ।
ਬਹੁਤ ਸੋਹਣਾ ਥਣ, ਚੋਣ ਚ ਵੀ ਇੱਕ ਨੰਬਰ ਪੋਲੀ ਆ।
ਕਮਲੋ ਇੱਧਰ ਤੇ ਕਰ ਕੋਈ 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 ਚੱਲਦੀ ਏ।
ਕੋਈ ਗੱਲ ਨਹੀਂ, ਲੈ ਆਓ। ਤੂੰ ਤੇ ਘਰ ਆਰਡਰ ਲੱਗਾ ਵਾ ਤੇ
ਤੇ ਸਿੰਘ ਵੇਖ ਕਿਹੜਾ ਲੱਗਾ ਇਹਨੂੰ। ਬਸ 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 ਓਏ, ਬਸ
ਬਹੁਤ ਸੋਹਣੀ ਸਿੰਗੀ ਲੱਗੀ ਕਰਮ ਵਾਲੀ ਦੇ। ਬਸ ਪੁੱਤ,
ਬਸ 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 ਸੁਣਾ ਕਿਉਂ
ਲਓ ਜੀ।
ਤੂੰ ਖਾਦੀ ਕਿ ਦੰਦ?
ਆ ਸਹੀ ਗੱਲ ਆ।
ਬਸ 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 ਬਸ।
ਚੱਲ ਪੁੱਤ ਜਾਣ ਦੇ, ਕੋਈ ਨੀ, ਕੋਈ ਨੀ, ਕੋਈ ਨੀ, ਧਿਆਨ ਨਾਲ।
ਇਹ ਕਰਨਾ ਜੀ,
ਮਗਰ ਇਹਦੇ ਆਪਣੀ ਕੱਟੀ ਹੈ ਨਾ।
ਇਹਦੇ ਮਗਰ ਕੱਟੀ ਆ, ਪਹਿਲੀ ਦੇ ਮਗਰ ਕੱਟਾ ਵਾ ਤੇ ਇਹਦੇ ਮਗਰ ਕੱਟੀ ਆ।
ਲਓ ਕਿਸਾਨ ਵੀਰੋ, ਮਗਰ ਫੀਮੇਲ ਕਾਫ ਆ ਤੇ ਬਹੁਤ ਸੋਹਣਾ ਕੱਦ ਕਾਠ ਦੀ ਮਾਲਕਣ।
ਬਾਕੀ ਇਹ ਨਹੀਂ ਹਰ ਇੱਕ ਦੇ ਥੱਲੇ 14 14 ਦੱਸੀ ਜਾਣਾ, ਜਿੰਨਾ ਹੈਗਾ ਓਨਾ ਦੱਸਣਾ ਵਾ।
ਇਹ ਥੱਲੇ ਭਾਊ ਜੀ?
ਇਹਦੇ ਥੱਲੇ ਵਿਖਾਵਾ ਤੇ 11 12 ਦਾ, 10 ਲੀਟਰ ਠੰਡਾ ਕਰਕੇ, ਭਾਵੇਂ ਕੋਈ ਕੰਡੇ ਕੰਡੇ ਵਾਲਾ।
ਅੱਛਾ ਜੀ, ਮਤਲਬ 10 ਲੀਟਰ ਕੰਡੇ ਵਾਲਾ ਤੇ।
ਅਜੇ ਬੋਲ ਬਾਹਰ ਹੀ ਨਿਕਲੀ ਆ, ਇਹ ਜ਼ਿਆਦਾ ਨਹੀਂਗਾ, 13 ਦੇ ਅੰਦਰ ਬਾਹਰ ਰਹੂਗੀ ਹਾਲੀ ਤੇ।
ਠੀਕ ਆ ਭਾਊ ਜੀ। ਬਾਕੀ ਕੋਈ 20 15 20 ਦਿਨੀ ਪੂਰਾ ਪੀਕ ਤੇ ਜਾਂਦਾ ਡੰਗਰ।
ਹਾਂ, ਅਜੇ ਤੇ ਇਹਨੇ ਮਤਲਬ ਆਂਦੇ ਹੁੰਦੇ ਆ ਬੋਲਿਓ ਬਾਹਰ ਹੀ ਨਿਕਲੀ ਆ।
ਤੇ ਭਾਊ ਜੀ ਕੀ ਡਿਮਾਂਡ ਇਹਦੀ?
ਇਹਦੀ ਕੀ ਨਾ ਵਾ, ਭਾਵੇਂ ਇਹਦਾ ਆਪਾਂ ਇੱਕ 20 ਮੰਗੀਏ, 15 ਮੰਗੀਏ, ਇਹ ਇੱਕ ਅੱਠ ਲੈਣਾ ਵਾ।
ਠੀਕ ਆ ਜੀ।
ਇੱਕ ਅੱਠ ਤੋਂ ਬਸ ਥੋੜਾ ਬਹੁਤਾ ਕੋਈ 200 400 ਛੋੜ ਛੱਪਾ ਹੀ ਆ ਇੱਕ ਅੱਠ ਚੋਂ।
ਲਓ ਜੀ, ਇੱਕ ਅੱਠ ਚ ਕੋਈ ਛੋੜ ਛੱਪਾ ਹੋ ਜਾਊਗਾ, 10 ਲੀਟਰ ਦੁੱਧ ਕੰਡੇ ਵਾਲਾ।
ਹਾਂ, ਤੂੰ ਤਾਂ ਹੀ ਚੱਡਾ ਲਾਈ ਫਿਰਦੀ ਆ, ਜਿਹਦੇ ਲਾਉਣਾ ਤੇ ਕਾਹਨੂੰ ਗੱਲਾਂ।
ਕਾਹਨੂੰ ਗੱਲਾਂ ਤੇ।
ਵੇਖ ਫਿਰ ਥਣ ਵੇਖ ਕਿਹੜਾ ਲੱਗਾ ਵਾ ਹੈ, ਇਹਦੀ ਚਵਾਈ ਕਾਹਨੂੰ ਗੱਲਾਂ।
ਬਹੁਤ ਸੋਹਣਾ, ਬਹੁਤ ਸੋਹਣਾ, ਬਹੁਤ ਸੋਹਣਾ। ਨੋਕ ਵਾਲਾ ਥਾਣਾ, ਥਣ ਵੇਖ ਕੇ ਪਤਾ ਲੱਗਦਾ ਚਵਾਈ ਇੱਕ ਨੰਬਰ ਹੋਊਗੀ।
ਆ ਵੀਡੀਓ ਲੰਮੀ ਹੋਈ ਨਹੀਂ ਤੇ ਧਾਰਾ ਮਾਰ ਮਾਰ ਕੇ।
ਤੇ ਅੱਗੇ ਆਪਣੀ ਆ
ਇਹ 5 ਮਹੀਨਿਆਂ ਦੀ ਚੈੱਕ ਪਾਸ ਤੇ ਦੁੱਧ ਦੇ ਥੱਲੇ 7 ਦਾ ਹੀ ਬੜਾਵਾ ਕੱਢੀ ਫਿਰਦੀ ਆ।
ਚੈੱਕ ਪਾਸ, ਦੁੱਧ ਇੱਥੇ ਰੱਖ।
ਹਾਂ,
ਲਓ ਜੀ, 5 ਮਹੀਨਿਆਂ ਦੀ ਚੈੱਕ ਪਾਸ।
ਆਹ ਮਾੜੀ ਜੀ ਮੰਮਣੀ ਜੀ ਲੱਗੀ ਆ, ਮਾੜੀ ਜੀ ਕੋ ਦੱਸਣਾ ਭੈਣ ਭਰਾਵਾਂ ਨੂੰ ਮਲਾਂ ਹੁੰਦੇ ਆ।
ਠੀਕ ਆ ਜੀ। ਆ ਨਹੀਂ ਦੱਸ ਦੇਣਾ ਚੰਗਾ ਹੁੰਦਾ। ਬਾਕੀ ਦੁੱਧ ਵਾਲੀ ਆ, ਤੁਸੀਂ ਵੇਨ ਚੈੱਕ ਕਰ ਸਕਦੇ ਜੇ, ਦੁੱਧ ਵਾਲੀ ਆ।
ਹਾਂ, ਬੜੀ ਦੁੱਧ ਵਾਲੀ ਮਾਰੀ ਪੋਲੀ ਬੜੀ ਬੜੀ
ਬਾਕੀ ਪਿੱਠ ਪੂੜਾ ਉੱਚਾ ਵਾ ਤੇ ਰਾਜੀ ਆ। ਬਾਕੀ ਇਹਨਾਂ ਜਦੋਂ ਦੁੱਧੋਂ ਡਰਾਈ ਹੋ ਗਈ, ਹੋਰ ਰਾਜੀ ਹੋ ਜਾਣਾ ਕਰਮ ਵਾਲੀ ਨੇ।
ਹੁਣ ਹੀ ਰਾਜੀ ਕੀਤੀ ਨਹੀਂ।
ਨਹੀਂ ਨਹੀਂ, ਬਹੁਤ ਬਹੁਤ ਹੁਣ ਵੀ ਕਾਹਨੂੰ ਗੱਲਾਂ ਤੇ। ਬਾਕੀ ਕੋਈ ਬਾਈ ਸ਼ਾਈ ਨਹੀਂ ਆ, ਐ ਪੱਧਰ ਲੇਵਾ ਆ।
ਬਸ ਏ
ਤੁਸੀਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਜੇ।
ਬਸ ਬਸ, ਆਏ ਮੂੰਹ ਦੀ ਬੜੀ ਪੋਲੀ ਆ। ਲੈ ਲੈ,
ਕਾਹਨੂੰ ਗੱਲਾਂ, ਜਿੱਥੇ ਖਿਲਾਰਦੀ ਆ ਉੱਥੇ ਖਲੋ ਜਾਂਦੀ ਕਰਮ ਵਾਲੀ ਤੇ।
ਕਾਹਨੂੰ ਗੱਲਾਂ ਤੈਨੂੰ ਲੱਤੀ ਗੱਲ ਆ। ਦੂਜੀਆਂ ਜੇ ਬੱਚਾ ਦਾ ਕਰਕੇ ਕਾਲ ਆਈਆਂ ਸੀ ਬੱਚੇ। ਬਸ
ਬਾਕੀ ਇਹ ਥੋੜਾ ਅੰਦਰ ਬੱਝੀ ਰਹੀ ਆ, ਫਾਰਮ ਚੋਂ ਆਈ ਜਿੱਥੋਂ।
ਆਪਣੀਆਂ ਥਾਂ ਥਾਂ ਹੁੰਦਾ ਨਹੀਂ ਨਾ, ਹਿਸਾਬ ਨਾਲ ਹੁੰਦਾ ਵਾ।
ਇਹਨਾਂ ਇਹ 5 ਕੁ ਦਿਨ ਕਿਤੇ ਸ਼ਾਮੀ ਧੁੱਪੇ ਬੱਝੀ ਰਹੀ ਤੇ ਐ ਰੰਗ ਕੱਢ ਆਊਗੀ।
ਹਾਂ, ਕੋਈ ਗੱਲਬਾਤ ਹੀ ਨਹੀਂ ਤੇ। ਹਾਂ, ਬਸ ਓਏ,
ਬਸ ਇਸ ਤਰ੍ਹਾਂ ਹੀ ਵੀਡੀਓ ਨੂੰ ਸ਼ੇਅਰ ਕਰੋ, ਕਮੈਂਟ ਕਰੋ।
ਇਹ ਕੀ ਨਾ ਮਾ ਭਾਵੇਂ ਆਪਾਂ ਇਹਦਾ 80 ਮੰਗੀਏ, 75 ਮੰਗੀਏ, ਇਹ ਹਾਂ ਨਾ ਜਿਹੜੀ ਆ 72,000 ਦੀ ਦੇ ਲੈ ਆ।
ਠੀਕ ਆ ਭਾਊ ਜੀ, 72,000 ਦੀ।
72,000 ਤੋਂ ਥੋੜਾ ਬਹੁਤਾ ਪਿਆਰ ਨਾਲ ਛੋਟ ਜੱਪਾ ਵਾ। 7 ਕਿਲੋ ਦੁੱਧ ਆ, 5 ਮਹੀਨੇ ਦੀ ਚੈੱਕ ਪਾਸ।
ਠੀਕ ਆ ਭਾਊ ਜੀ। ਤੇ ਅੱਗੇ ਆ।
ਤੇ ਆਹ ਝੋਟੀ ਆਪਣੀ ਦੂਜੇ ਸੂਏ ਹੁੰਦੀ ਆ, ਕੋਈ 5-4 ਦਿਨ ਕੱਢਦੀ ਆ।
ਲਓ ਜੀ, ਦੂਜੇ ਸੂਏ ਝੋਟੀ
ਬਸ ਓਏ, ਆ ਛਿੱਗੀ ਆ, ਮੂੰਹ ਛਿੱਗੀ।
ਤੇ ਮੂੰਹ ਛੇ ਛਿੱਗੀ ਆ ਜੀ। ਠੀਕ ਆ ਜੀ। ਦੂਜਾ ਸੂਆ, ਮੂੰਹ ਛੇ ਦੰਦ, ਨੋਕ ਵਾਲਾ ਥਣ। ਬਾਕੀ ਜੇ ਲੈ ਜਾਣੇ ਮੈਨੂੰ ਜਾਪਦਾ ਨੇ 4 ਕੁ ਦਿਨ।
ਲੈ ਜਾਣੇ ਚਾਰ ਚਾਰ ਕੱਢ ਕੇ, ਪੰਜ ਕੱਢ ਕੇ ਕੱਢ ਕੇ ਦੋ ਚਾਰ ਦਿਨਾਂ ਦੇ।
ਚਵਾਈ ਦੀ ਮਿੱਤਰੋ ਬੰਬੇ ਪਾਸ ਹੋਊਗੀ। ਤੇ ਬਾਕੀ ਬਟਨ ਵਾਲਾ ਲੇਵਾ ਆ ਕਰਮ ਵਾਲੀ ਦਾ।
ਬਸ ਓਏ, ਬੜੀ ਬਣਨੀ ਹੋਈ ਤੇ ਨਾ।
ਲੈ ਆਓ, ਲੈ ਆਓ, ਲੈ ਆਓ ਭਾਊ, ਲੈ ਆਓ।
ਬਸ ਓਏ, ਬਸ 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 ਬਸ, ਕਮਲੀ ਕਿਉਂ ਕਰਦੀ ਆ?
ਬਸ ਪੁੱਤ।
ਬਸ ਬਸ ਕਮਲੀ, ਬਸ ਬਸ।
ਬਹੁਤ ਸੋਹਣਾ ਨਗੀਨਾ ਇਹ ਵੀ।
ਬੜਾ ਲੇਵਾ ਵਧੀਆ ਬਣਾਉਣਾ ਜੀ, 4 ਕੁ ਦਿਨ ਲੈ ਜਾਣੇ ਆ।
ਬਾਕੀ ਕੋਈ ਵੀ ਭੈਣ ਭਰਾ ਫਾਰਮ ਤੇ ਆਵੇ, ਆਪਣੀ ਨਰਖ ਪਰਖ ਕਰੇ, ਹੋਰ ਵੀ ਆਪਣੇ ਐਨੀਮਲ ਹੁੰਦੇ ਆ ਤੇ ਪੂਰਾ ਮਾਣ ਤਾਣ ਕੀਤਾ ਜਾਊ ਭਾਊ ਵੱਲੋਂ।
ਇਹ ਉਦੋਂ ਟਿੱਪੀ ਸੀ ਪਰਸੋਂ ਚੌਥੀ ਤੇ ਲਿਆਂਦੀ ਤੇ ਪੋਲੀ ਬੜੀ ਆ।
ਠੀਕ ਆ ਭਾਊ ਜੀ। ਤੇ
ਇਹ ਹਾਂ ਨਾ ਜੋ ਮਰਜ਼ੀ ਮੰਗੀਏ, ਇਹ ਆਪਾਂ ਮੰਨਣਾ ਇੱਕੇ ਨੇ ਪੌੜੀਆਂ ਉੱਤੇ ਲਾਉਣੇ ਆ। ਇਹ ਹਾਂ ਨਾ ਜਿਹੜੀ ਆ ਇਹ 85,000 ਦੀ ਦੇ ਰਿਹਾ।
ਲਓ ਜੀ 85, ਲਓ ਜੀ 83,000 ਦੀ।
1000 ਛੱਡ ਦਾਂਗੇ ਹੋਰ, 83,000 ਦੀ, 83 ਦੀ ਕਰ ਦਿੰਨੇ, ਕੋਈ ਗੱਲ ਹੀ ਨਹੀਂ ਜਰਾ।
ਲਓ ਜੀ 83,000 ਦੀ, ਦੂਜਾ ਸੂਆ, ਮੂੰਹ 6 ਦੰਦ।
ਉਹਦੇ ਚੋਂ ਵੀ ਥੋੜਾ ਬਹੁਤਾ ਛੋਟ ਛੱਪਾ ਪਿਆਰ ਮੁਹੱਬਤ ਨਾਲ ਕਰ ਦਾਂਗੇ। ਅਜੇ ਤਾਂ ਤੇ ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਬਣ ਗਿਆ ਕੋਕਾ, ਕੋਕਾ ਤੇ ਨੇ ਅੱਜ ਦੇ ਵਾਰ ਨੂੰ ਬਣਾਉਣਾ ਕਰਮਾਂ ਵਾਲੀ ਨੇ ਤੇ ਕੋਕਾ ਤੇ ਬਣਾਉਣਾ ਅਜੇ ਤੇ।
ਮੈਂ ਨਾ ਕਾਹਨੂੰ ਗੱਲਾਂ ਤੇ। ਤੇ ਅੱਗੇ ਫੇਰ ਤੋਕੜ ਗੱਭਣ ਆ ਗਈ।
ਇਹ ਆ ਗਈ ਤੋਕੜ ਗੱਭਣ।
ਠੀਕ ਆ ਭਾਊ ਜੀ।
ਇਹ ਥੱਲੇ ਵੀ ਸੱਤ ਦਾ ਹੀ ਬਲਾਵਾ ਕੱਢੀ ਫਿਰਦੀ ਆ।
ਤੇ ਚੋਣ ਚਾਣ ਇਹਦਾ ਵੀ ਇੱਕ ਨੰਬਰ ਆ,
ਇੱਕ ਨੰਬਰ।
ਨੋਕ ਵਾਲਾ ਥਣ
6 ਕਿਲੋ ਦੀ ਭਾਵੇਂ ਕੋਈ ਧਾਰ ਬਣਾ ਮਾਰੇ ਦੀ।
ਤੇ ਚੰਗੀ ਸਰੀਰ ਦੀ ਗੁੰਦਵੀ ਆ ਤੇ ਕੋਈ ਬਾਈ ਸ਼ਾਈ ਨਹੀਂ ਆ, ਐ ਸਾਫ ਆਰਡਰ।
ਇਹ ਸਾਢੇ ਕੁ ਤਿੰਨਾਂ ਪੌਣੇ ਚੌ ਮਹੀਨਿਆਂ ਦੀ ਆ।
ਠੀਕ ਆ ਜੀ। 3.75 ਮਹੀਨਿਆਂ ਦੀ ਕਿਸਾਨ ਵੀਰੋ, ਚੈੱਕ ਪਾਸ ਤੇ 7 ਲੀਟਰ ਦੁੱਧ ਤੇ ਸਰੀਰ ਦੀ ਭਰਵੀਂ ਆ, ਜਾਮਣ ਵਰਗੀ ਕਾਲੀ, ਕਾਲਾ ਸ਼ਾਹ ਰੰਗ।
ਹਾਂ ਨਹੀਂ ਬਹੁਤ ਆਹ ਸਿੰਕੇ ਦੇ ਭੇੜ ਭਰ ਕੇ ਮੇਰੇ ਹਿਸਾਬ ਚ ਤੜਾਇਆ ਜਾਂਦਾ ਵਾ।
ਹਾਂਜੀ ਹਾਂਜੀ,
ਦੂਜਾ ਕੁੰਡਾ ਵਾ, ਆਹ ਸਿੰਕੇ ਦੇ ਤੜਾਇਆ ਜਾਂਦਾ ਮੇਰੇ ਹਿਸਾਬ ਚ। ਬਸ ਬਸ ਰੇ, ਬਸ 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 ਕਮਲੀ, ਬਸ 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 ਬਸ।
ਇਹ ਵੀ ਮਿੱਠੀ ਆ ਮੂੰਹ ਦੀ। ਬਸ ਪੁੱਤ, ਕੋਈ ਗੱਲ ਧਿਆਨ ਧਿਆਨ,
ਕਿਉਂ ਭੁੜਕਦੀ ਆ? ਬਸ ਬਸ ਘਬਰੋ, ਬਸ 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 ਬਸ।
ਬਸ ਪੁੱਤ। ਇਹ ਸਿਰੇ 7 ਕਿਲੋ ਦੁੱਧ ਪਾਊ ਜੀ।
6 ਕਿਲੋ ਦੀ ਧਾਰ ਨਾ ਮਾਰੇ।
ਠੀਕ ਆ ਜੀ। ਕੰਡੇ ਵਾਲਾ 6 ਕਿਲੋ।
ਕੰਡੇ ਵਾਲਾ, ਕੰਡੇ ਵਾਲਾ। ਇੱਥੇ ਉਹਦੇ ਥਾਪੀ ਦਵਾਵਾਂਗੇ, ਨਹੀਂ 6 ਕਿਲੋ ਦੇ ਪੱਕਾ ਦੁੱਧ ਦੇਣੇ ਥੱਲੇ।
ਠੀਕ ਆ ਭਾਊ ਜੀ। ਠੀਕ ਆ ਭਾਊ ਜੀ।
ਹਾਂਜੀ,
ਬਹੁਤ ਹੀ ਸੋਹਣੇ ਪੀਸ ਆ ਸਾਰੇ। ਤੇ ਇਹਦੀ ਵੀ ਆਪਾਂ ਡਿਮਾਂਡ ਭਾਊ ਤੋਂ ਪੁੱਛ ਲੈਂਦੇ ਆ, ਇਹਦੀ ਕੀ ਡਿਮਾਂਡ ਆ।
ਇਹਦੀ ਡਿਮਾਂਡ ਆਪਾਂ ਮਤਲਬ 75 ਕਰੀਏ, 70 ਕਰੀਏ, 65 ਕਰੀਏ, 60,000 ਚੋਂ 1000 ਛੱਡ ਦਾਂਗੇ।
ਲਓ ਜੀ, 1000 ਘੱਟ 60 ਦੀ।
ਸੋ ਸੋਈ ਲੱਗੂ ਇਹੋ ਜਿਹਾ ਪੀਸ, 60,000 ਚ 1000 ਛੱਡਾਂਗੇ।
ਕਾਹਨੂੰ ਗੱਲਾਂ ਤੇ, ਨਵੀਂ ਝੋਟੀ ਹਜੇ ਤੇ।
ਆਹ ਉਹ ਤੈਨੂੰ ਦੱਸੀ ਗੱਲ।
ਤੇ ਆਹ ਪੀਸ ਹੀ, ਕੋਈ ਵੀ ਭੈਣ ਭਰਾ ਆਵੇ ਨਰਖ ਪਰਖ ਕਰੇ।
ਪਿਓਰ ਦੂਜੇ ਸੂਏ, ਭਾਵੇਂ ਕੋਈ ਥੱਲੇ ਚੌਥੇ ਲਵੇ, ਪਰ ਦੂਜੇ ਸੂਏ ਆ।
ਬਿਲਕੁਲ ਭਾਊ ਜੀ, ਬਿਲਕੁਲ। ਤੇ ਹੋਰ ਭਾਊ ਜੀ ਫਿਰ?
ਤੇ ਸਭ ਠੀਕ ਠਾਕ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਆ ਕੇ ਐ ਨਰਖ ਪਰਖ ਕਰਕੇ ਆਪਦੀ ਵੀਰ ਖੜੋ, ਮੁੜ ਕੇ ਕਿਸੇ ਨੂੰ ਉਲਾਂਭਾ ਨਾ ਦਿਓ।
ਬਿਲਕੁਲ ਜੀ।
ਇੱਥੋਂ ਜਿਹੜੀ ਸੂਈ ਆ ਉਹ ਚੋ ਕੇ ਖੜੋ, ਜਿਹੜੀ ਗੱਭਣ ਆ ਉਹ ਆਪਦੀ ਐ ਨਰਖ ਪਰਖ ਕਰਕੇ ਵਰਾ ਕੇ ਫੇਰ ਖੜੋ ਵੀਰ ਓਏ।
ਠੀਕ ਆ ਭਾਊ ਜੀ, ਬੜੀ ਮਿਹਰਬਾਨੀ।
ਹਾਂ,
ਤੇ ਇਸ ਨਾਲ ਹੀ ਆਪਾਂ ਵੀਡੀਓ ਦਾ ਕਰਦੇ ਆ ਐਂਡ। ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ।
ਆ ਗਾਂਹ ਵੀ ਭੈਣ ਭਰਾਵਾਂ ਦੀ ਆ ਮਿੰਦਿਆ
ਬਿਲਕੁਲ ਜੀ, ਪਹੁੰਚ ਜਾਂਦੀ ਜਿਹਨੂੰ ਲੋੜ ਆ।
ਪਹੁੰਚ ਜੇ ਭੈਣ ਭਰਾ ਦੇ ਕੋਲ।
ਤੇ ਕਮੈਂਟ ਕਰਕੇ ਜਰੂਰ ਵੀ ਦੱਸਿਆ ਕਰੋ, ਜਿਹੜੀ ਵੀ ਆਪਣੀ ਕੋਈ ਖਾਮੀ ਹੁੰਦੀ ਆ, ਆਪਾਂ ਉਹ ਅਗਲੀ ਵੀਡੀਓ 'ਚ ਪੂਰੀ ਕਰਾਂਗੇ।
ਹਾਂ, ਉਹ ਕਿਉਂ ਆਂਦੇ ਹੁੰਦੇ ਆ, ਭੈਣ ਭਰਾਵਾਂ ਤੋਂ ਮਤਲਬ ਸਿੱਖਦਿਆਂ ਸਿੱਖਦਿਆਂ ਹੀ ਬੰਦਾ ਜਿਹੜੀ ਕੋਈ ਵੀ ਆ, ਭਾਵੇਂ ਕਿੰਨਾ ਵੀ ਸਿਆਣਪ ਆ, ਇਹ ਆਂਦੇ ਹੁੰਦੇ ਆ ਸਿੱਖਦਿਆਂ ਸਿੱਖਦਿਆਂ ਹੀ ਵੀਰ ਫੇਕਰੀ ਜਾ ਕੇ ਆਂਦੇ ਹੁੰਦੇ ਬੰਦੇ ਤੋਂ।
ਬਿਲਕੁਲ ਜੀ ਬਿਲਕੁਲ, ਇਸ ਤਰ੍ਹਾਂ ਹੀ ਆ। ਇਸ ਨਾਲ ਆਪਾਂ ਵੀਡੀਓ ਕਰਦੇ ਆ ਐਂਡ। ਸਤਿ ਸ੍ਰੀ ਅਕਾਲ।